ਬਾਣੋ ਬਾਣੀ ਹਰਿਆਣੇ ਦੇ ਵਿੱਚ ਆ ਚੁੱਕਿਆ। ਤੁਹਾਨੂੰ ਦਿਖਾਉਂਦੇ ਆ ਕਿ ਕਿੱਥੇ ਤੱਕ ਆ ਜਿਹੜੀ ਫੋਰਸ ਲੱਗੀ ਹੋਈ ਹੈ। ਆਹ ਦੇਖ ਲਓ ਦੋਸਤੋ, ਮੈਂ ਸਟਾਰਟ ਕਰਦਾ ਵੀ ਆਹ ਜਗ੍ਹਾ ਤੋਂ ਫੋਰਸ ਸਟਾਰਟ ਹੁੰਦੀ ਹੈ। ਇੱਥੋਂ ਆਹ ਬੱਸ ਖੜੀ ਆ, ਲਾਸਟ ਬੱਸ ਆ ਇਹ, ਇੱਥੋਂ ਸਟਾਰਟ ਹੁੰਦੀ ਆ। ਆਹ ਦੇਖ ਲਓ ਤੁਸੀਂ, ਤੇ ਤੁਹਾਨੂੰ ਕਿਸਾਨ ਵੀ ਦੱਸੂਗਾ। ਇੱਕ ਬੈਰੀਕੇਡ ਨਹੀਂ ਹੈਗਾ ਦੋਸਤੋ, ਥਾਂ ਥਾਂ ਦੇ ਉੱਤੇ ਕਈ ਬੈਰੀਕੇਟਿੰਗ ਕੀਤੀ ਹੋਈ ਹੈ ਕਈ ਜਗ੍ਹਾ ਦੇ ਉੱਤੇ ਕਿ ਇੱਕ ਟੁੱਟੂਗੀ ਦੂਜੀ, ਦੂਜੀ ਟੁੱਟੂ ਤੀਜੀ। ਉਸ ਤੋਂ ਬਾਅਦ ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਆਹ ਜਗ੍ਹਾ ਤੋਂ ਕਿਸਾਨ ਸਟਾਰਟ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਉਸ ਤੋਂ ਬਾਅਦ ਖੈਰ ਡੇਢ ਦੋ ਕਿਲੋਮੀਟਰ 'ਚ ਕਿਸਾਨ ਵੀ ਨੇ। ਕਿਸਾਨਾਂ ਦੀ ਵੀ ਕਾਫੀ ਜਿਹੜੀ ਲੰਬੀ ਲਾਈਨ ਹੈ ਤੇ ਕਾਫੀ ਲੋਕ ਨੇ, ਕਿਸਾਨਾਂ ਕਿਸਾਨ ਵੀ ਕਾਫੀ ਵੱਡਾ ਇਕੱਠ ਹੈ, ਵੱਡੀ ਭੀੜ ਹੈ। ਤੇ ਦੋਸਤੋ, ਅੱਜ ਜਿਹੜਾ ਸਮਾਂ ਹੁਣ ਇਹ ਕਿਸਾਨ ਨੇ ਜਿਹੜੇ ਇਹ ਥੋੜ੍ਹਾ ਜਿਹਾ ਸ਼ਾਂਤ ਬੈਠੇ ਨੇ, ਕਿਉਂਕਿ ਗਿਆਰਾਂ ਵਜੇ, ਸੌਰੀ, ਪੰਜ ਵਜੇ ਤੱਕ ਦੀ ਕਾਲ ਦਿੱਤੀ ਗਈ ਹੈ ਕਿ ਪੰਜ ਵਜੇ ਤੱਕ ਜਿਹੜੀ ਮੀਟਿੰਗ ਚੱਲ ਰਹੀ ਹੈ ਉੱਚ ਅਧਿਕਾਰੀਆਂ ਦੇ ਨਾਲ, ਪੰਜ ਵਜੇ ਤੱਕ ਜੋ ਛਿੱਟਾ ਨਿਕਲਦਾ ਉਸ ਤੋਂ ਬਾਅਦ ਫਿਰ ਬਾਹਰ ਆ ਕੇ ਉਹ ਐਲਾਨ ਕਰਨਗੇ ਕਿ ਅੱਗੇ ਦੀ ਜਿਹੜੀ ਕੀ ਰਣ ਰਣਨੀਤੀ ਹੈ ਤੇ ਅੱਗੇ ਕੀ ਕਰਨਾ ਆਪਾਂ ਨੇ। ਫਿਲਹਾਲ ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੋਸਤੋ, ਉਹ ਇਹ ਚੀਜ਼ ਹੈ ਕਿ ਕਿਸਾਨ ਹਜੇ ਪਿੱਛੇ ਖੜੇ ਨੇ ਇਸ ਜਗ੍ਹਾ ਦੇ ਉੱਤੇ, ਤੇ ਜਿਹੜੀ ਬੈਰੀਗੇਟਿੰਗ ਆ ਉਹ ਇੱਥੋਂ ਸ਼ੁਰੂ ਹੁੰਦੀ ਹੈ। ਇਹ ਇਹ ਨਹੀਂ ਹੈ ਵੀ ਇੱਥੇ ਇੱਥੇ ਹੈ, ਇੱਥੋਂ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਫਿਰ ਇੱਕ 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 ਲੇਅਰ ਇਹ ਹੈ, ਉਹਦੇ ਨਾਲ ਹੀ ਇੱਕ ਲੇਅਰ ਦੂਜੀ ਹੈ, ਉਸ ਤੋਂ ਬਾਅਦ ਅਗਲੀ ਲੇਅਰ ਆਹ ਉਰੇ ਬਣੀ ਹੋਈ ਹੈ, ਤੇ ਉਸ ਤੋਂ ਅੱਗੇ ਆਹ ਲੇਅਰ ਬਣੀ ਹੋਈ ਹੈ, ਤੇ ਫਿਰ ਉਹ ਲਾਸਟ ਵਾਲੀ ਲੇਅਰ ਉਧਰ ਹੈ। ਤੇ ਕੱਲ ਸੁਣਨ ਦੇ ਵਿੱਚ ਆਇਆ ਕਿ ਹਰਿਆਣੇ ਵਾਲੀ ਸਾਈਡ ਵੀ ਜਿਹੜੇ ਹਰਿਆਣੇ ਵਾਲੇ ਸੀਗੇ ਸਾਡੇ ਵੀਰ ਕਿਸਾਨ, ਉਹ ਵੀ ਆਏ ਸੀ, ਤੇ ਉਸ ਸਾਈਡ ਜਿਹੜੀ ਭੰਨ ਤੋੜ ਕਾਫੀ ਹੋਈ ਹੈ, ਤੇ ਇੱਕ ਜਿਹੜੀ ਪ੍ਰਸ਼ਾਸਨ ਦੀ ਗੱਡੀ ਸੀ, ਕਾਰ ਸੀ, ਉਹਨੂੰ ਵੀ ਸੁਣਿਆ ਮੈਂ ਕਿ ਡੈਮੇਜ ਕੀਤਾ ਗਿਆ, ਤੇ ਜਿਹੜੇ ਕਿਸਾਨਾਂ ਦੇ ਮੋਟਰਸਾਈਕਲ ਵਗੈਰਾ ਵੀ ਕਾਫੀ ਡੈਮੇਜ ਹੋਏ ਨੇ। ਤੇ ਕੱਲ ਜਿਹੜੀ ਕਾਫੀ ਝੜਪ ਹੋਈ ਹੈ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਕਾਰ। ਸੋ ਅੱਜ ਹਾਲੇ ਤੱਕ ਫਿਲਹਾਲ ਜਿਹੜਾ ਮਸਲਾ ਉਹ ਠੰਡਾ ਪਿਆ, ਹਜੇ ਤੱਕ ਮਾਹੌਲ ਠੰਡਾ ਹੈ, ਤੇ ਆਉਣ ਵਾਲਾ ਸਮਾਂ ਪੰਜ ਵਜੇ ਤੋਂ ਬਾਅਦ ਪਤਾ ਲੱਗੇਗਾ ਕਿ ਅੱਗੇ ਦੀ ਜਿਹੜੀ ਰਣਨੀਤੀ ਕੀ ਹੋਊਗੀ ਤੇ ਅੱਗੇ ਕਰਨਾ ਕੀ ਹੈ।